ਉਹੀ ਪੰਜਾਬ ਹੈ ਜਿਹੜਾ ਹਰ ਕਿਸੇ ਨਾਲ ਖੜਦਾ, ਪੂਰੀ ਦੁਨੀਆ ਨਾਲ ਖੜਦਾ, ਪਰ ਅੱਜ ਉਸ ਦੇ ਇਹ ਹਾਲਾਤ ਨੇ।
ਬਸ ਮੈਂ ਕੀ ਬੋਲਾਂ ਜੀ, ਬਸ ਜਦੋਂ ਵੀ ਵੀਡੀਓ ਵੀਡੀਓ ਦੇਖਦੇ ਆ, ਉਦੋਂ ਅੱਖਾਂ 'ਚ ਪਾਣੀ ਆ ਜਾਂਦਾ, ਕਿਉਂਕਿ ਕੋਈ ਟਾਈਮ ਸੀ ਬਾਈ, ਅਸੀਂ ਵੀ ਮਤਲਬ ਕੱਚੇ ਘਰਾਂ ਦੇ ਵਿੱਚ ਹੁੰਦੇ ਹਨਾ, ਤੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਸੀਗਾ ਜਦੋਂ ਮੀਂਹ ਆਉਂਦਾ ਸੀਗਾ, ਤੇ ਹੁਣ ਸਾਰੇ ਘਰ ਹੀ ਪਾਣੀ ਦੇ ਵਿੱਚ ਆ ਹਨਾ। ਇਹ ਵੇਖ ਕੇ ਬਹੁਤ ਮਨ ਦੁਖੀ ਹੁੰਦਾ ਹਨਾ। ਮੈਂ ਬਾਈ ਪਰਸੋਂ ਚੌਥੀ ਬਾਹਰੋਂ ਆਇਆ ਜੀ, ਤੇ ਕੱਲ ਮੈਂ ਪਿੰਡ ਆਇਆ ਸੀਗਾ। ਮੈਂ ਕੱਲ ਹੀ ਆਉਣਾ ਸੀਗਾ ਜੀ, ਤੇ ਕੱਲ ਚਲੋ ਅਸੀਂ ਲੇਟ ਹੋ ਗਏ, ਤਾਂ ਕਰਕੇ ਫਿਰ ਅੱਜ ਆਇਆ ਜੀ ਮੈਂ। ਮਤਲਬ ਅਸੀਂ ਲੰਗਰ ਲੈ ਕੇ ਆਏ ਸੀਗੇ ਸੰਗਤ ਲਈ, ਹੜ੍ਹ ਪੀੜਤ ਜੋ ਵੀ।
ਤੁਸੀਂ ਕਿਹਾ ਤੁਸੀਂ ਆਪ ਕੱਚੇ ਘਰਾਂ ਚੋਂ ਨਿਕਲਦੇ ਆ, ਅੱਜ ਉਹ ਕੱਚੇ ਘਰਾਂ ਦਾ ਜਦੋਂ ਦਰਦ ਦੇਖਦੇ ਹੋ ਵੀ ਕਈ ਤਾਂ ਅਸੀਂ ਵੀ ਜਾ ਕੇ ਆਏ ਆ, ਕਈ ਕਹਿੰਦੇ ਵੀ ਸਾਡੀਆਂ ਛੱਤਾਂ ਗਿਰਨ ਵਾਲੀਆਂ, ਪੱਕੇ ਘਰਾਂ ਦੀਆਂ ਤੱਕ ਕਈ ਲੋਕ ਇਹ ਕਹਿੰਦੇ ਆ ਵੀ ਸਾਡੀਆਂ ਛੱਤਾਂ ਗਿਰਨ ਵਾਲੀਆਂ, ਤਾਂ ਉਹ ਆਪਣੇ ਨਾਲ ਸਿੱਧਾ ਕਨੈਕਸ਼ਨ ਨਹੀਂ ਲੱਗਦਾ?
ਮੈਨੂੰ ਲੱਗਦਾ ਜੀ, ਤਾਂ ਹੀ ਮੈਂ ਆਇਆ ਜੀ। ਹੁਣ ਕਈਆਂ ਦੀ ਸੋਚ ਇਹ ਹੋਊਗੀ ਸ਼ਾਇਦ ਵੀਡੀਓ ਬਣਾਉਣ ਆਇਆ ਜਾਂ ਸਿੰਪਥੀ ਲੈਣ ਆਇਆ, ਫੋਟੋ ਖਿਚਾਉਣ ਆਇਆ, ਪਰ ਮੈਨੂੰ ਇਦਾਂ ਦਾ ਕੁਝ ਨਹੀਂ ਗਾ ਜੀ। ਮੈਂ ਸਗੋਂ ਦੀ ਸਾਡੇ ਨਾਲ ਜਿੰਨੇ ਵੀ ਮੁੰਡੇ ਆ, ਕਿਸੇ ਨੇ ਵੀ ਕੈਮਰਾ ਨਹੀਂ ਕੱਢਿਆ ਸੀ, ਕੋਈ ਫੋਨ ਨਹੀਂ ਕੱਢਿਆ ਸੀ, ਕੋਈ ਫੋਟੋ ਨਹੀਂ ਕਰੀ। ਅਸੀਂ ਸਿਰਫ ਆਏ ਆ ਤੇ ਅਸੀਂ ਪਿੱਛੇ ਵੀ ਅਸੀਂ ਲੰਗਰ ਛਕਾ ਕੇ ਆਏ ਆ ਜੀ, ਤੇ ਅਸੀਂ ਕੋਈ ਫੋਟੋ ਨਹੀਂ ਖਿੱਚੀ, ਕੋਈ ਵੀਡੀਓ ਨਹੀਂ।